ਕਰਤ ਨਾ ਲਾਗੀ ਵਾਰ। ਵਾਹਿਗੁਰੂ ਸਾਹਿਬ ਜੀ। ਪੌੜੀ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਏ। ਹੁਰਮਤ ਤਿਸਨੋ ਅਗਲੀ, ਉਹ ਬਜੋਂ ਬਿਦੂਣਾ ਖਾਏ। ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਏ। ਹੁਰਮਤ ਤਿਸਨੋ ਅਗਲੀ, ਉਹ ਬਜੋਂ ਬਿਦੂਣਾ ਖਾਏ। ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਬਜੋਂ ਗਵਾਏ ਅਗਲਾ, ਮੁਹੇ ਮੋਹ ਪਾਣਾ ਖਾਏ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸ਼ਾਬਾਸ਼। ਨਾਨਕ ਹੁਕਮ ਨਾ ਚਲਈ, ਨਾਲ ਖਸਮ ਚੱਲੈ ਅਰਦਾਸ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਐ ਸ਼ਾਬਾਸ਼। ਨਾਨਕ ਹੁਕਮ ਨਾ ਚਲਈ, ਨਾਲ ਖਸਮ ਚੱਲੈ ਅਰਦਾਸ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ। ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਅਸੀਂ ਸਾਰੇ ਹੀ ਰਲ ਮਿਲ ਕੇ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਰਲ ਮਿਲ ਕੇ ਸਾਂਝ ਬਣਾ ਰਹੇ ਸੀ। ਅੰਮ੍ਰਿਤਮਈ ਪਾਵਨ ਬੋਲਾਂ ਦਾ ਪਾਠ ਅਸੀਂ ਨੇ ਸ਼ਰਵਣ ਕਰਨਾ ਕੀਤਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਬੋਲ ਆਸਾ ਦੀ ਵਾਰ ਦੇ ਅੰਦਰ ਇਹ ਪਾਵਨ ਪੌੜੀ ਜਿੱਥੇ ਪਾਠ ਦੇ ਰੂਪ ਦੇ ਵਿੱਚ, ਕੀਰਤਨ ਦੇ ਰੂਪ ਦੇ ਵਿੱਚ ਨਿਤਾ ਪ੍ਰਤੀ ਸ਼ਰਵਣ ਕਰਨ ਵਾਲੇ ਸਤਸੰਗੀ ਜਨ ਨੇ, ਉਹਨਾਂ ਨੂੰ ਪਤਾ ਹੋਣਾ ਹੈ, ਬਾਈ ਨੰਬਰ ਪੌੜੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅੰਗ ਚਾਰ ਸੌ ਚੁਹੱਤਰ ਨੰਬਰ ਅੰਗ ਤੇ ਸੁਭਾਏਮਾਨ ਹੈ। ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਅੰਮ੍ਰਿਤ ਬਚਨਾਂ ਦੇ ਸਦਕਾ ਸਾਡੀ ਝੋਲੀ ਦੇ ਵਿੱਚ ਕੀ ਖਿਆਲ ਪਾਉਂਦੇ ਨੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਾਵਨ ਪੌੜੀ ਦੇ ਸਦਕਾ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਹੇ ਭਾਈ, ਜਿਸ ਮਾਲਕ ਦਾ, ਜਿਸ ਪ੍ਰਭੂ ਦਾ ਦਿੱਤਾ ਹੋਇਆ ਖਾਈਏ ਨਾ, ਉਸ ਦੀ ਵਡਿਆਈ ਕਰਨੀ ਹੀ ਇਨਸਾਨ ਨੂੰ ਸ਼ੋਭਾ ਦਿੰਦੀ ਹੈ। ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਇੰਨਾ ਕੁਝ ਦਿੱਤਾ ਹੋਇਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਇਨ ਕਰਨੇ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੀ ਚੰਗੀ ਗੱਲ ਹੈ। ਅਗਲੀ ਗੱਲ ਕਰਦੇ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਨਾਲ ਜ਼ਿਕਰ ਕੀਤਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜਦੋਂ ਬਾਤ ਆਏਗੀ, ਨਾਨਕ ਹੁਕਮ ਨਾ ਚੱਲਈ। ਹੁਕਮ ਸੱਚੇ ਪਾਤਸ਼ਾਹ ਜੀ ਕਹਿੰਦੇ ਆਪਣਾ ਜ਼ੋਰ, ਆਪਣੀ ਤਾਕਤ, ਆਪਣੀ ਮਰਜ਼ੀ, ਆਪਣਾ ਹੁਕਮ ਨਹੀਂ ਕੀਤਾ ਜਾ ਸਕਦਾ। ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਖਸਮ ਦੀ ਖੁਸ਼ੀ, ਪਰਮਾਤਮਾ ਦੀ ਖੁਸ਼ੀ ਜੇਕਰ ਭਾਈ ਤੂੰ ਪਾਉਣਾ ਚਾਹੁੰਦਾ ਹੈ, ਖੱਟਣਾ ਚਾਹੁੰਦਾ ਹੈ, ਤੇ ਉਸ ਦੇ ਅੱਗੇ ਹੁਕਮ ਨਹੀਂ, ਉਸ ਦੇ ਅੱਗੇ ਬੇਨਤੀ, ਅਰਜ਼ੋਈ, ਅਰਦਾਸ ਹੀ ਪ੍ਰਵਾਨ ਹੈ। ਬੜਾ ਸੋਹਣਾ ਲਫ਼ਜ਼, ਬੜੇ ਸੋਹਣੇ ਬੋਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੀ ਝੋਲੀ ਦੇ ਵਿੱਚ ਪਾਏ ਨੇ। ਨਾਨਕ ਹੁਕਮ ਨਾ ਚੱਲੇ। ਹੁਕਮ ਕੀ ਹੁੰਦਾ ਹੈ?
ਹੁਕਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਡੀ ਝੋਲੀ ਦੇ ਵਿੱਚ ਕਿਸ ਰੂਪ ਦੇ ਵਿੱਚ ਬਿਆਨ ਕਰਦੀ ਹੈ? ਹੁਕਮ ਅਰਬੀ ਭਾਸ਼ਾ ਦਾ ਸ਼ਬਦ ਹੈ ਜੀ, ਜਿਸ ਦਾ ਅਰਥ ਹੈਗਾ ਹੈ ਫਰਮਾਨ, ਜਿਸ ਦਾ ਅਰਥ ਹੈਗਾ ਹੈ ਰਜ਼ਾ, ਜਿਸ ਦਾ ਅਰਥ ਹੈਗਾ ਹੈ ਆਗਿਆ, ਜਿਸ ਦਾ ਅਰਥ ਹੈਗਾ ਹੈ ਉਸ ਦੇ ਕਹਿਣ ਦੇ ਵਿੱਚ ਚੱਲਣਾ। ਤੇ ਅਰਬੀ ਭਾਸ਼ਾ ਦਾ ਸ਼ਬਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਹੀ ਵਰਤਦੇ ਨੇ। ਨਾਲ ਹੋਰ ਮੈਂ ਜ਼ਿਕਰ ਕਰਦੇ ਹਾਂ, ਹੁਕਮ ਲਫ਼ਜ਼ ਨੂੰ ਜਦੋਂ ਅਸੀਂ ਥੋੜਾ ਕੁ ਧਿਆਨ ਦੇ ਨਾਲ ਦੇਖਾਂਗੇ ਨਾ, ਹੁਕਮ ਲਫ਼ਜ਼ ਮੁਕਤੇ ਅੱਖਰ ਦੇ ਨਾਲ ਵੀ ਆਉਂਦਾ ਹੈ। ਹਾਹੇ ਔਂਕੜ, ਕੱਕਾ ਮੰਮੇ ਨੂੰ ਔਂਕੜ ਤੇ ਇੱਕ ਬਿਨਾਂ ਔਂਕੜ ਤੋਂ ਆਉਂਦਾ ਹੈ ਮੰਮੇ ਨੂੰ। ਮ ਅੱਖਰ ਨੂੰ ਔਂਕੜ ਨਹੀਂ ਲੱਗਿਆ ਹੋਇਆ। ਜਿੱਥੇ ਅਰਥ ਜਿੱਥੇ ਆ ਗਿਆ ਔਂਕੜ, ਉੱਥੇ ਲਫ਼ਜ਼ੀ ਅਰਥ ਬਣ ਜਾਂਦਾ ਹੈ ਇੱਕ ਬਚਨ ਦੇ ਰੂਪ ਦੇ ਵਿੱਚ। ਜਦੋਂ ਹੁਕਮ ਦਾ ਔਂਕੜ ਨਹੀਂ ਹੈ, ਉਦੋਂ ਅਰਥ ਇਸ ਦੇ ਬਣ ਜਾਂਦੇ ਨੇ ਬਹੁਤਾਂਤ ਗਿਣਤੀ ਦੇ ਵਿੱਚ ਹੁਕਮ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਬੋਲ ਪੜ੍ਹ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ। ਆਸਾ ਜੀ ਦੀ ਵਾਰ ਦੇ ਵਿੱਚ ਬੋਲ ਨੇ ਜਿੱਥੇ ਬਹੁ ਬਚਨ ਦੇ ਰੂਪ ਦੇ ਵਿੱਚ ਇਹ ਆਇਆ ਹੈ, ਹੁਕਮ ਕੀਏ ਮਨ ਭਾਵੰਦੇ। ਇਨਸਾਨ ਮਨ ਭਾਉਂਦੇ ਹੁਕਮ ਕਰਦਾ ਹੈ, ਮਨ ਮਰਜ਼ੀਆਂ ਕਰਦਾ ਹੈ। ਇੱਥੋਂ ਸਿੱਧ ਹੁੰਦੀ ਹੈ ਗੱਲ ਕਿ ਹੁਕਮ ਅੱਖਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਰੂਪਾਂ ਦੇ ਵਿੱਚ ਸਤਿਗੁਰੂ ਜੀ ਨੇ ਬਿਆਨ ਕੀਤਾ ਹੈ, ਹੁਕਮ ਔਂਕੜ ਦੇ ਨਾਲ ਤੇ ਹੁਕਮ ਮੁਕਤੇ ਦੇ ਰੂਪ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਕਹਿਣਾ ਕਰਦੀ ਹੈ, ਦੁਨੀਆ ਦੇ ਅੰਦਰ ਜਿਹੜਾ ਮਨੁੱਖ ਹੁਕਮ ਦੇ ਵਿੱਚ ਚੱਲਦਾ ਹੈ, ਸੰਸਾਰ ਦੇ ਅੰਦਰ ਜ਼ਿੰਦਗੀ ਜਿਉਂਦਿਆਂ ਜੀ ਉਸ ਦੇ ਅੰਦਰ ਕਦੇ ਦੁੱਖ ਨਹੀਂ ਹੋਇਆ ਵਿਆਪ ਸਕਦਾ। ਦੁਨੀਆ ਦੇ ਅੰਦਰ ਜਿਹੜਾ ਮਨੁੱਖ ਹੁਕਮ ਦੇ ਵਿੱਚ ਜਿਉਂਦਾ ਹੈ, ਉਹ ਹਮੇਸ਼ਾ ਦੇ ਲਈ ਖੁਸ਼ ਹੀ ਰਹਿੰਦਾ ਹੈ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਡੀ ਝੋਲੀ ਦੇ ਵਿੱਚ ਬੜੇ ਸੋਹਣੇ ਵਿਚਾਰ ਪਾਉਂਦੀ ਹੈ ਤੇ ਤਿਨਾਂ ਵਿਚਾਰਾਂ ਨੂੰ ਜਦੋਂ ਅਸੀਂ ਪੜ੍ਹਦੇ ਆ ਨਾ, ਤੇ ਕਈ ਵਾਰੀ ਇਹ ਖਿਆਲ ਇਹ ਆਉਂਦਾ ਹੈ, ਇੱਕ ਹੁਕਮ ਰੱਬ ਦਾ ਹੁੰਦਾ ਹੈ, ਇੱਕ ਹੁਕਮ ਗੁਰੂ ਦਾ ਹੁੰਦਾ ਹੈ। ਗੁਰੂ ਦੇ ਹੁਕਮ ਦੇ ਵਿੱਚ ਤੇ ਰੱਬ ਦੇ ਹੁਕਮ ਦੇ ਵਿੱਚ ਕੋਈ ਫਰਕ ਹੈਗਾ ਏ?
ਸਿਆਣੇ ਸੂਝਵਾਨ ਪਤਵੰਤੇ ਸੱਜਣਾ ਨੇ ਨਾ ਇਸ ਦਾ ਨਿਰਣਾ ਕੀਤਾ ਹੈ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਜਦੋਂ ਗੁਰੂ ਤੇ ਪ੍ਰਭੂ ਦੀ ਗੱਲ ਕੀਤੀ ਹੈ, ਕਹਿੰਦੇ ਗੁਰੂ ਤੇ ਪ੍ਰਭੂ ਇੱਕੋ ਹੀ ਹਨ, ਉਹ ਵੱਖਰਾ ਰੂਪ ਕੋਈ ਹੈ ਹੀ ਨਹੀਂ ਹੈ ਉਹਨਾਂ ਦਾ, ਇੱਕੋ ਹੀ ਰੂਪ ਕਰਕੇ ਜਾਣਿਓ। ਗੁਰੂ ਰੱਬ ਦਾ ਹੀ ਰੂਪ ਹੈ, ਰੱਬ ਗੁਰੂ ਦੇ ਰੂਪ ਦੇ ਵਿੱਚ ਸਾਡੀ ਝੋਲੀ ਦੇ ਵਿੱਚ ਵਰਤਦਾ ਹੀ ਹੈ। ਤੇ ਜਦੋਂ ਰੱਬ ਦੇ ਖਿਆਲਾਂ ਨੂੰ ਉਹਨਾਂ ਨੇ ਬਿਆਨ ਕੀਤਾ ਸੂਝਵਾਨ ਦਾਨੀ ਪੁਰਖਾਂ ਨੇ, ਕਹਿੰਦੇ ਹੁਕਮ ਰੱਬ ਦਾ, ਰੱਬ ਦੇ ਹੁਕਮ ਦੇ ਵਿੱਚ ਕੀ ਹੈ? ਰੱਬ ਨੇ ਸਮੁੱਚੀ ਸ੍ਰਿਸ਼ਟੀ ਨੂੰ, ਸਮੁੱਚੀ ਕਾਇਨਾਤ ਨੂੰ ਬਣਾਇਆ ਹੋਇਆ ਹੈ। ਹੁਕਮ ਦੇ ਵਿੱਚ ਦੁਨੀਆ ਦੇ ਅੰਦਰ ਇਨਸਾਨ ਆਉਂਦਾ ਹੈ, ਹੁਕਮ ਦੇ ਅੰਦਰ ਹੀ ਇਨਸਾਨ ਦੁਨੀਆ ਦੇ ਵਿੱਚੋਂ ਚਲਿਆ ਜਾਂਦਾ ਹੈ। ਹੁਕਮ ਦੇ ਵਿੱਚ ਹੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਮੁੱਚੀ ਕੁਦਰਤ ਨੂੰ, ਸਮੁੱਚੀ ਸ੍ਰਿਸ਼ਟੀ ਨੂੰ ਆਪਣੇ ਇੱਕ ਨਿਜ਼ਮ ਦੇ ਵਿੱਚ ਬੰਨ੍ਹਿਆ ਹੋਇਆ ਹੈ, ਜਿਹਦੀ ਗੱਲ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜ਼ਿਕਰ ਕੀਤਾ ਆਸਾ ਜੀ ਦੀ ਵਾਰ ਦੀ ਪਹਿਲੀ ਨੰਬਰ ਪੌੜੀ ਦੇ ਅੰਦਰ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭ ਸੈ ਦੇ ਲੈਸੈ ਜਿੰਦ ਗਵਾਓ, ਕਰ ਆਸਣ ਡਿਠੋ ਚਾਉ। ਰੱਬ ਨੇ ਜਿੱਥੇ ਸ੍ਰਿਸ਼ਟੀ ਨੂੰ ਬਣਾਇਆ ਹੈ, ਉੱਥੇ ਹੀ ਇਸ ਸ੍ਰਿਸ਼ਟੀ ਨੂੰ ਚਲਾਉਣ ਦੇ ਲਈ ਉਸ ਦੇ ਵਿੱਚ ਹੀ ਵਰਤਦਾ ਹੈ ਤੇ ਵਿੱਚ ਵਰਤਦਿਆਂ ਹੋਇਆਂ ਹੀ ਸਮੁੱਚੀ ਸ੍ਰਿਸ਼ਟੀ ਦੇ ਵਿੱਚ ਆਪਣਾ ਹੁਕਮ ਵੀ ਚਲਾਉਂਦਾ ਹੈ। ਤੁਸੀਂ ਦੇਖਿਓ, ਦੁਨੀਆ ਦੇ ਵਿੱਚ ਅਸੀਂ ਆਪਣਾ ਘਰ ਬਣਾਉਂਦੇ ਹਾਂ ਜਾਂ ਵੱਡੇ ਵੱਡੇ ਬਿਲਡਰ ਬਿਲਡਿੰਗਸ ਬਣਾਉਂਦੇ ਨੇ, ਕੁਝ ਕੁ ਸਮਾਂ ਹੈਗਾ ਆ ਉਹਨਾਂ ਦਾ, ਉੱਥੇ ਕੁਝ ਕੁ ਸਮੇਂ ਦੇ ਲਈ ਬਣਾ ਕੇ ਉਹਦੇ ਦੇ ਵਿੱਚ ਉਹ ਹਟ ਜਾਂਦੇ ਨੇ। ਪਰ ਰੱਬ ਨੇ ਇਹ ਸਰੀਰ ਵੀ ਜੇਕਰ ਬਣਾਏ ਹੋਏ ਨੇ, ਚਾਹੇ ਮਨੁੱਖ ਹੈ, ਪਸ਼ੂ ਹੈ, ਪੰਛੀ ਹੈ, ਜੀ ਜੰਤ ਹੈ, ਇੱਥੋਂ ਤੱਕ ਕਿ ਹਵਾ, ਪਾਣੀ, ਪੇੜ ਪੌਦੇ, ਦਰਖਤ ਤੱਕ ਵੀ, ਉਹਨਾਂ ਦੇ ਅੰਦਰ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਹੈ। ਉਹਨਾਂ ਦੇ ਅੰਦਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਿਜ਼ਮ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਜ਼ਿਕਰ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੀਤਾ ਨਾ, ਹੁਕਮੀ ਹੋਵਨ ਆਕਾਰ, ਆਕਾਰ ਅਨੇਕਾਂ ਹੀ ਆਕਾਰ, ਇੱਕ ਆਕਾਰ ਨਹੀਂ, ਅਨੇਕਾਂ ਹੀ ਆਕਾਰ, ਜਿਸ ਦੇ ਵਿੱਚ ਪਸ਼ੂ ਪੰਛੀ ਜੀ ਜੰਤ ਵੀ ਆ ਜਾਂਦੇ ਨੇ, ਜਿਸ ਦੇ ਅੰਦਰ ਪੇੜ ਪੌਦੇ ਵੀ ਆ ਜਾਂਦੇ ਨੇ, ਜਿਸ ਦੇ ਅੰਦਰ ਧਰਤੀ ਸਮੁੱਚਾ ਬ੍ਰਹਿਮੰਡ ਵੀ ਆ ਜਾਂਦਾ ਹੈ। ਇਹ ਹੁਕਮ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ।
ਪਰ ਪਾਤਸ਼ਾਹ ਜੀ ਕਹਿਣਾ ਕਰਦੇ, ਹੁਕਮ ਨੂੰ ਪਛਾਣਨ ਵਾਲਾ ਦੁਨੀਆ ਦੇ ਅੰਦਰ ਕੋਈ ਬਿਰਲਾ ਹੀ ਹੈ। ਤੇ ਜਿਹੜਾ ਦੁਨੀਆ ਦੇ ਅੰਦਰ ਰਹਿੰਦਿਆਂ ਹੋਇਆਂ ਹੁਕਮ ਨੂੰ ਪਛਾਣਦਾ ਹੈ ਨਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਉਹ ਜਨ ਦੁਨੀਆ ਦੇ ਵਿੱਚ ਜਿਉਂਦਿਆਂ ਜੀ ਆਪਣੇ ਮਾਲਕ ਦੀ, ਆਪਣੇ ਪ੍ਰਭੂ ਦੀ ਸਦਾ ਦੇ ਲਈ ਹੀ ਖੁਸ਼ੀ ਨੂੰ ਪਾ ਲੈਂਦਾ ਹੈ। ਹੁਣ ਇਹ ਜ਼ਿਕਰ ਕਰਦੇ ਵੀ ਪ੍ਰਮਾਤਮਾ ਦਾ ਹੁਕਮ, ਗੁਰੂ ਦਾ ਹੁਕਮ, ਗੁਰੂ ਦਾ ਹੁਕਮ ਹੈਗਾ ਜੀ ਗੁਰੂ ਦੀ ਬਾਣੀ, ਗੁਰੂ ਮਹਾਰਾਜ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਸਾਨੂੰ ਗੁਰਬਾਣੀ ਦੇ ਸਦਕਾ ਬਹੁਤ ਵੱਡੇ ਸੁਨੇਹੇ, ਬਹੁਤ ਵੱਡੀ ਗਾਈਡੈਂਸ, ਜਿਹੜਾ ਵੀ ਮਨੁੱਖ ਇਸ ਦੇ ਮੁਤਾਬਕ ਚੱਲਦਾ ਹੈ, ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਰੱਬ ਦੇ ਨਾਲ ਉਸ ਦੀ ਸਾਰ ਸਾਂਝਤਾ ਸਦਾ ਦੇ ਲਈ ਕਾਇਮ ਹੋ ਜਾਂਦੀ ਹੈ। ਇੱਕ ਛੋਟੀ ਜਿਹੀ ਐਗਜ਼ਾਮਪਲ, ਕਹਿੰਦੇ ਹੁਕਮ ਨਾ ਇੱਕ ਸਮਾਂ ਐਸਾ ਹੁੰਦਾ ਹੈ ਵੀ ਉਪਦੇਸ਼ ਦੇ ਰੂਪ ਦੇ ਵਿੱਚ ਸਾਡੀ ਝੋਲੀ ਦੇ ਵਿੱਚ, ਸਾਡੀ ਜੀਵਨ, ਸਾਡੀ ਜ਼ਿੰਦਗੀ ਦੇ ਵਿੱਚ ਵਰਤਦਾ ਹੈ, ਉਪਦੇਸ਼ ਦੇ ਨਾਲ, ਪਿਆਰ ਦੇ ਨਾਲ, ਲਾਡ ਦੇ ਨਾਲ। ਪਰ ਇੱਕ ਸਮਾਂ ਇਹੋ ਜਿਹਾ ਆਉਂਦਾ ਹੈ, ਉੱਥੇ ਉਪਦੇਸ਼ ਨਹੀਂ, ਫਿਰ ਉੱਥੇ ਸਿੱਧਾ ਹੁਕਮ ਹੀ ਰਹਿੰਦਾ ਹੈ। ਛੋਟੀ ਜਿਹੀ ਐਗਜ਼ਾਮਪਲ ਹੈਗੀ ਹੈ, ਜਦੋਂ ਬੱਚਾ ਸਕੂਲ ਦੇ ਵਿੱਚ ਪੜ੍ਹਦਾ ਹੈ ਸਾਰਾ ਸਾਲ, ਟੀਚਰ ਉਪਦੇਸ਼ ਦਿੰਦਾ ਹੈ, ਟੀਚਰ ਉਸ ਨੂੰ ਸਮਝਾਉਂਦਾ ਹੈ, ਪਰ ਜਿਸ ਵੇਲੇ ਉਸ ਦਾ ਐਗਜ਼ਾਮ ਹੈਗਾ ਹੈ, ਉਸ ਵੇਲੇ ਬੱਚਾ ਇਹ ਗੱਲ ਆਖੇ ਵੀ ਮੈਨੂੰ ਉਪਦੇਸ਼ ਦੇ ਕੇ ਸਮਝਾ ਦਿਓ, ਮੈਨੂੰ ਉਪਦੇਸ਼ ਦੇ ਕੇ ਮੇਰੀ ਝੋਲੀ ਦੇ ਵਿੱਚ ਪਾ ਦਿਓ ਟੀਚਰ ਸਾਹਿਬਾਨ, ਇਹ ਕਿਸ ਤਰ੍ਹਾਂ ਹੋਣਾ ਹੈ ਮੈਨੂੰ ਦੱਸ ਦਿਓ। ਫਿਰ ਉਸ ਵੇਲੇ ਟੀਚਰ ਦਾ ਹੁਕਮ ਹੁੰਦਾ ਨਹੀਂ, ਹੁਣ ਨਹੀਂ, ਹੁਣ ਹੁਕਮ ਹੈ, ਹੁਣ ਕੁਝ ਵੀ ਨਹੀਂ ਹੋ ਸਕਦਾ, ਹੁਣ ਉਸ ਟੀਚਰ ਦੇ ਹੁਕਮ ਦੇ ਵਿੱਚ ਐਗਜ਼ਾਮ ਦੇਣਾ ਹੀ ਪੈਣਾ ਹੈ। ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਜ਼ਿੰਦਗੀ ਜਿਉਂਦਿਆਂ ਜੀ ਇਨਸਾਨ ਨੂੰ ਨਾ ਕਰਮ ਕਰਨ ਦੇ ਲਈ ਆਜ਼ਾਦੀ ਹੈ, ਕਰਮ ਕਰਨ ਦੇ ਲਈ ਆਜ਼ਾਦੀ ਹੈ, ਪਰ ਇਨਸਾਨ ਇਹ ਗੱਲ ਆਖੇ ਵੀ ਇਸ ਦਾ ਰਿਜ਼ਲਟ ਵੀ ਮੇਰੀ ਮਰਜ਼ੀ ਦੇ ਮੁਤਾਬਕ ਹੋਵੇਗਾ, ਨਹੀਂ, ਇਸ ਦਾ ਰਿਜ਼ਲਟ ਹੋਣਾ ਹੈ ਕਰਮ ਦੇ ਮੁਤਾਬਕ। ਦੁਨੀਆ ਦੇ ਅੰਦਰ ਹੁੰਦਾ ਇਦਾਂ ਹੈ ਵੀ ਇਨਸਾਨ ਕਹਿੰਦਾ ਵੀ ਜਿਹੋ ਜਿਹਾ ਮੈਂ ਚਾਹਾਂ ਉਹੋ ਜਿਹਾ ਹੀ ਹੋਵੇ। ਛੋਟੀ ਜਿਹੀ ਐਗਜ਼ਾਮਪਲ ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਸਾਡੀ ਝੋਲੀ 'ਚ ਪਾਈ ਹੈ। ਮਨੁੱਖ ਦਾ ਸੁਭਾਅ ਕੈਸਾ ਹੈ? ਮਨੁੱਖ ਦਾ ਸੁਭਾਅ ਹੈ ਕੰਡੇ ਬੀਜਣੇ, ਮਨੁੱਖ ਦਾ ਸੁਭਾਅ ਹੈ ਜ਼ਹਿਰ ਵੰਡਣੀ। ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਜੇਕਰ ਕੰਡੇ ਬੀਜੇ ਨੇ ਤੇ ਆਸ ਤੂੰ ਫੁੱਲਾਂ ਦੀ ਕਿੱਥੋਂ ਰੱਖੇਂਗਾ?
ਜੇਕਰ ਤੂੰ ਦੂਜਿਆਂ ਦੀ ਝੋਲੀ ਦੇ ਵਿੱਚ ਜ਼ਹਿਰ ਪਾ ਰਿਹਾ ਹੈ ਤੇ ਆਪ ਅੰਮ੍ਰਿਤ ਦੀ ਆਸ ਕਿੱਥੋਂ ਰੱਖੇਂਗਾ? ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ, ਇਹ ਕਿੱਥੋਂ ਦਾ ਨਿਆਂ ਹੈ, ਇਹ ਕਿੱਥੋਂ ਦਾ ਫੈਸਲਾ, ਇਹ ਹੋ ਹੀ ਨਹੀਂ ਸਕਦਾ। ਪਰ ਦੁਨੀਆ ਦੇ ਅੰਦਰ ਇਨਸਾਨ ਕਹਿੰਦਾ ਹੈ, ਜੇ ਮੈਂ ਗਲਤ ਕਰ ਰਿਹਾ, ਮੈਂ ਬੁਰਾ ਕਰ ਰਿਹਾ, ਮੈਂ ਮਾੜਾ ਕਰ ਰਿਹਾ, ਤੇ ਅੱਗੇ ਰਿਜ਼ਲਟ ਵੀ ਇਸ ਦਾ ਮੇਰੀ ਮਰਜ਼ੀ ਦੇ ਮੁਤਾਬਕ ਹੋਵੇ, ਮੇਰੇ ਹੁਕਮ ਦੇ ਮੁਤਾਬਕ ਹੋਵੇ। ਸੱਚੇ ਪਾਤਸ਼ਾਹ ਜੀ ਕਹਿੰਦੇ ਨਹੀਂ, ਜਿਹੋ ਜਿਹਾ ਬੀਜਿਆ ਉਹੋ ਜਿਹਾ ਹੀ ਹੋਣਾ। ਹੁਕਮ ਦੀ ਗੱਲ ਫਿਰ ਜਦੋਂ ਹੁਕਮ ਦਾ ਰੂਪ ਸਾਡੀ ਝੋਲੀ ਦੇ ਵਿੱਚ ਆਉਂਦਾ ਹੈ, ਸਾਨੂੰ ਦੇਖਣ ਸੁਣਨ ਦੇ ਵਿੱਚ ਆਉਂਦਾ ਹੈ। ਕਹਿੰਦੇ ਬਹੁਤਾਂਤ ਗਿਣਤੀ ਦੇ ਵਿੱਚ ਇਨਸਾਨ ਹੁਕਮ ਕਰਦਾ ਹੈ, ਬਹੁਤਾਂਤ ਗਿਣਤੀ ਦੇ ਵਿੱਚ ਇਨਸਾਨ ਹੁਕਮ ਸੁਣਦਾ ਹੈ, ਬਹੁਤਾਂਤ ਗਿਣਤੀ ਦੇ ਵਿੱਚ ਇਨਸਾਨ ਦੁਨੀਆ ਦੇ ਅੰਦਰ ਵੱਖੋ ਵੱਖਰੇ ਢੰਗ ਤਰੀਕੇ ਦੇ ਨਾਲ ਹੁਕਮ ਚਲਾਉਂਦਾ ਹੈ। ਪਰ ਹਾਂ, ਪ੍ਰਵਾਨ ਚਲਾਉਣ ਵਾਲੇ ਪ੍ਰਵਾਨ ਸੁਣਾਉਣ ਵਾਲੇ ਨਹੀਂ ਹੋ ਜਾਂਦੇ। ਪ੍ਰਵਾਨ ਉਹ ਹੁੰਦੇ ਨੇ ਜਿਹੜੇ ਹੁਕਮ ਨੂੰ ਕਮਾ ਜਾਂਦੇ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਇਤਿਹਾਸ ਦੀ ਵੀ ਮੈਂ ਨਾਲ ਗੱਲ ਕੋਟ ਕਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਆਉਂਦੇ ਨੇ ਭਾਈ ਲਹਿਣਾ ਜੀ ਪੰਦਰਾਂ ਸੌ ਬੱਤੀ ਈਸਵੀ ਦੇ ਵਿੱਚ, ਪੰਦਰਾਂ ਸੌ ਬੱਤੀ ਦੇ ਵਿੱਚ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਆਏ ਨੇ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਰਨੀ ਕਾਰ ਨੂੰ ਉਹਨਾਂ ਨੇ ਦੇਖਿਆ, ਮਨ ਦੇ ਵਿੱਚ ਖੁਸ਼ੀ, ਮਨ ਦੇ ਵਿੱਚ ਚਾਅ, ਮਨ ਦੇ ਵਿੱਚ ਖੇੜਾ, ਜ਼ਿੰਦਗੀ ਜਿਉਂਦਿਆਂ ਜੀ ਉਹ ਪ੍ਰਸੰਨਤਾ, ਉਹ ਖੁਸ਼ੀ ਮਿਲੀ ਆ ਜਿਹੜੀ ਕਿਤੇ ਕਦੇ ਮਿਲੀ ਹੋਈ ਨਹੀਂ ਸੀ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਨਾ ਝੋਲੀ ਅੱਡ ਕੇ ਕਹਿੰਦੇ, ਪਾਤਸ਼ਾਹ ਜੀ ਉਹ ਮੈਂ ਤੁਹਾਡੇ ਦਰ ਦੇ ਉੱਤੇ ਹੀ ਰਹਿਣਾ ਚਾਹੁੰਦਾ ਹਾਂ, ਰਹਿਮਤ ਕਰਿਓ, ਮੇਰੀ ਝੋਲੀ ਦੇ ਵਿੱਚ ਬਾਣੀ ਦੀ ਦਾਤ ਪਾ ਦਿਓ, ਉਪਦੇਸ਼ ਦੀ ਦਾਤ ਪਾ ਦਿਓ। ਤੇ ਸੱਚੇ ਪਾਤਸ਼ਾਹ ਜੀ ਕਹਿਣਾ ਕਰਦੇ, ਉਪਦੇਸ਼ ਨੂੰ ਕਮਾਉਣਾ ਪੈਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਬੜੇ ਸੋਹਣੇ ਬੋਲ ਨੇ, ਜਿਨ੍ਹਾਂ ਨੇ ਹੁਕਮ ਨੂੰ ਕਮਾਇਆ, ਜਿਨ੍ਹਾਂ ਨੇ ਹੁਕਮ ਨੂੰ ਸੱਤ ਕਰਕੇ ਮੰਨਿਆ, ਉਹ ਖਸਮ ਦੇ ਦਰ ਦੇ ਉੱਤੇ ਕਬੂਲ ਵੀ ਹੋਏ। ਤੁਸੀਂ ਇਹ ਸਾਖੀਆਂ ਸੁਣੀਆਂ ਹੋਣੀਆਂ ਨੇ, ਮੈਂ ਟੂਕ ਮਾਤਰ ਤੁਹਾਡੇ ਸਨਮੁਖ ਜ਼ਿਕਰ ਕਰਾਂ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਨਾਲ ਉਹਨਾਂ ਦੇ ਦੋਨੇ ਪੁੱਤਰ ਨੇ, ਆਪਣੇ ਪੁੱਤਰਾਂ ਨੂੰ ਪਹਿਲਾਂ ਪਾਤਸ਼ਾਹ ਜੀ ਹੁਕਮ ਕਰਦੇ ਨੇ ਤੇ ਗੰਦਗੀ ਦੇ ਵਿੱਚੋਂ ਕਟੋਰਾ ਕੱਢਣਾ ਹੈ। ਆਪਣੇ ਪੁੱਤਰਾਂ ਨੂੰ ਹੁਕਮ ਕਰਦੇ ਨੇ ਕਿ ਅੰਦਰੋਂ ਮਰੀ ਹੋਈ ਬਿੱਲੀ ਕੱਢਣੀ ਹੈ।
ਵਰਦੇ ਹੋਏ ਮੀਂਹ ਦੇ ਵਿੱਚੋਂ ਕੰਧ ਦੀ ਉਸਾਰੀ ਕਰਨੀ ਹੈ। ਪੁੱਤਰਾਂ ਨੇ ਜਵਾਬ ਦੇ ਦਿੱਤਾ ਸੀਗਾ। ਤੇ ਜਿਸ ਵੇਲੇ ਹੀ ਉਹ ਹੀ ਹੁਕਮ ਭਾਈ ਲਹਿਣਾ ਜੀ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਰਦੇ ਨੇ ਨਾ, ਗੁਰੂ ਪਿਆਰ ਵਾਲਿਓ, ਭਾਈ ਲਹਿਣਾ ਜੀ ਮੁੜ ਕੇ ਮੂੰਹ ਨਹੀਂ ਚੁੱਕਦੇ ਵੀ ਅੱਛਾ ਜੀ ਇਹ ਮੇਰਾ ਕੰਮ ਹੈਗਾ ਕਿ ਨਹੀਂ ਹੈਗਾ। ਬਸ ਗੁਰੂ ਦੇ ਬੋਲ ਮੂੰਹੋਂ ਨਿਕਲੇ ਹੀ ਨੇ, ਭਾਈ ਲਹਿਣਾ ਜੀ ਨੇ ਉਸੇ ਵੇਲੇ ਹੀ ਪੂਰੇ ਕੀਤੇ ਨੇ। ਜਿਹਦੀ ਗੱਲ ਭੱਟ ਸਾਹਿਬਾਨ ਨੇ, ਜਿਨ੍ਹਾਂ ਦੀ ਗੱਲ ਭਗਤ ਸਾਹਿਬਾਨ ਨੇ, ਸਿੱਖਾਂ ਨੇ ਸਾਡੀ ਝੋਲੀ ਦੇ ਵਿੱਚ ਪਾਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ। ਛੇ ਗੁਰੂ ਸਾਹਿਬਾਨ, ਪਹਿਲੇ ਪੰਜ ਗੁਰੂ ਸਾਹਿਬਾਨ ਤੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ, ਛੇ ਗੁਰੂ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਤੇ ਤਿੰਨ ਗੁਰਸਿੱਖ, ਸੱਤਾ ਤੇ ਬਲਵੰਡ ਜੀ ਤੇ ਬਾਬਾ ਸੁੰਦਰ ਜੀ। ਬਾਬਾ ਸੁੰਦਰ ਜੀ ਨੇ ਬੜੇ ਸੋਹਣੇ ਲਫ਼ਜ਼, ਬੜੇ ਸੋਹਣੇ ਬੋਲ ਸਾਡੀ ਝੋਲੀ ਦੇ ਵਿੱਚ ਪਾਏ। ਕਹਿਣਾ ਕਰਦੇ, ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਜਦੋਂ ਨਾ ਖਸਮ ਦੇ ਦਰ ਦੇ ਉੱਤੇ ਕਬੂਲ ਹੋਏ ਨੇ ਨਾ, ਉਹ ਮਰਦਾਂ ਵਾਲੀ ਘਾਲ ਕਮਾਈ ਕੀਤੀ ਹੈ। ਜਿਹੜੀ ਘਾਲ ਕਮਾਈ ਕੋਈ ਵੀ ਨਹੀਂ ਕਮਾ ਸਕਿਆ, ਉਹ ਘਾਲ ਕਮਾਈ ਭਾਈ ਲਹਿਣਾ ਜੀ ਨੇ ਕਮਾਈ ਹੈ। ਤੇ ਭਾਈ ਲਹਿਣੇ ਨੂੰ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਅੰਗ ਦੇ ਨਾਲ ਮਿਲਾਉਂਦਿਆਂ ਹੋਇਆਂ ਅੰਗਦ ਕਰ ਦਿੱਤਾ ਹੈ। ਬੜੇ ਸੋਹਣੇ ਬੋਲ ਨੇ, ਕਹਿੰਦੇ ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਕਹਿੰਦੇ ਖਸਮ ਦਾ ਮਹਿਲ, ਖਸਮ ਦਾ ਦਰ ਵੀ ਉਹਨਾਂ ਨੂੰ ਹੀ ਪ੍ਰਵਾਨ ਹੁੰਦਾ ਹੈ। ਖਸਮ ਦੇ ਕੋਲੇ ਹੀ ਉਹਨਾਂ ਮਨੁੱਖਾਂ ਨੂੰ ਖੁਸ਼ੀ ਮਿਲਦੀ ਹੈ ਜਿਹੜੇ ਮਨੁੱਖ ਖਸਮ ਦੇ ਮੁਤਾਬਕ ਚੱਲਦੇ ਨੇ। ਤੇ ਇਹੋ ਹੀ ਜ਼ਿਕਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿਣਾ ਕੀਤਾ ਵੀ ਹੁਕਮ ਹੈ ਕੀ। ਜਿਹੜਾ ਮਨੁੱਖ ਆਮ ਕਰਕੇ ਜਦੋਂ ਇਹ ਲਫ਼ਜ਼ ਵਰਤਿਆ ਜਾਂਦਾ ਹੈ ਨਾ, ਹੁਕਮ ਦਾ ਦੂਜਾ ਰੂਪ ਰਜ਼ਾ ਵੀ ਹੁੰਦਾ ਹੈ। ਦੁਨੀਆ ਦੇ ਅੰਦਰ ਇਨਸਾਨ ਜਨਮਦਾ ਰੱਬ ਦੇ ਹੁਕਮ ਦੇ ਵਿੱਚ, ਦੁਨੀਆ ਦੇ ਅੰਦਰ ਇਨਸਾਨ ਸੰਸਾਰ ਦੇ ਵਿੱਚੋਂ ਜਾਂਦਾ ਰੱਬ ਦੇ ਹੁਕਮ ਦੇ ਵਿੱਚ, ਖਾਂਦਾ ਪੀਂਦਾ, ਸੁੱਖ ਤੱਕ ਵੀ ਦੁੱਖ ਤੱਕ ਵੀ ਇਨਸਾਨ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਆਉਂਦੇ ਨੇ। ਪਰ ਜਦੋਂ ਨਾ ਇਨਸਾਨ ਦੁਨੀਆ ਦੇ ਵਿੱਚੋਂ ਜਾਂਦਾ ਹੈ, ਉਸ ਵੇਲੇ ਇੱਕ ਵੱਖਰਾ ਲਫ਼ਜ਼ ਵਰਤਿਆ ਜਾਂਦਾ ਹੈ, ਭਾਣਾ। ਪਰ ਭਾਣੇ ਲਫ਼ਜ਼ ਦੇ ਤੁਸੀਂ ਅਰਥ ਦੇਖੋਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦੇ ਮੁਤਾਬਕ, ਤੇ ਉੱਥੇ ਭਾਣਾ ਲਫ਼ਜ਼ ਦੇ ਅਰਥ ਵੀ ਹੁਕਮ ਹੀ ਨੇ।
ਸੱਚੇ ਪਾਤਸ਼ਾਹ ਜੀ ਨੇ ਜਨਮ ਦੀ ਜਦੋਂ ਗੱਲ ਕੀਤੀ ਹੈ, ਦੁਨੀਆ ਦੇ ਅੰਦਰ ਇਨਸਾਨ ਆਇਆ ਹੈ, ਇਨਸਾਨ ਦੇ ਲਈ ਭਾਣਾ ਲਫ਼ਜ਼ ਵਰਤਦੇ ਨੇ। ਤੇ ਕੀ ਭਾਣਾ ਲਫ਼ਜ਼ ਮੌਤ ਦੇ ਲਈ ਨਹੀਂ ਹੈ? ਪਾਤਸ਼ਾਹ ਜੀ ਨੇ ਹੁਕਮ ਦੇ ਰੂਪ ਦੇ ਵਿੱਚ ਵਰਤਿਆ ਜਨਮ ਦੇ ਸਦਕਾ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਕਹਿੰਦੇ ਉਸ ਰੱਬ ਦੇ ਹੁਕਮ ਦੇ ਵਿੱਚ, ਉਸ ਰੱਬ ਦੇ ਭਾਣੇ ਦੇ ਵਿੱਚ ਹੀ ਇਨਸਾਨ ਜਨਮਿਆ ਹੈ। ਦੂਜੀ ਗੱਲ ਦਾ ਜ਼ਿਕਰ ਕਰਦੇ ਕਹਿੰਦੇ ਇਨਸਾਨ ਜੇ ਰੱਬੀ ਭਾਣੇ ਦੇ ਮੁਤਾਬਕ ਚੱਲ ਪਵੇ, ਫਿਰ ਜ਼ਿੰਦਗੀ ਦੇ ਅੰਦਰ ਖੁਸ਼ੀ ਹੀ ਖੁਸ਼ੀ ਹੈ। ਸਤਿਗੁਰੂ ਜੀ ਨੇ ਪੌੜੀ ਦੇ ਵਿੱਚ ਇਹੋ ਹੀ ਜ਼ਿਕਰ ਕੀਤਾ। ਪਾਤਸ਼ਾਹ ਜੀ ਕਹਿਣਾ ਕਰਦੇ, ਭਾਈ ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਭਾਏ। ਜਿਹੜਾ ਚਾਕਰ, ਜਿਹੜਾ ਨੌਕਰ ਆਪਣੇ ਖਸਮ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਸ ਦੇ ਹੁਕਮ ਨੂੰ ਮੰਨਦਾ ਹੈ, ਜੇ ਚੱਲੈ ਖਸਮੈ ਭਾਏ ਚੱਲਦਾ ਹੈ, ਹੁਰਮਤ ਤਿਸ ਨੂੰ ਅਗਲੀ ਉਹ ਵਜੋਂ ਵੀ ਦੂਣਾ ਖਾਏ। ਉਸ ਦੇ ਹੁਕਮ ਦੇ ਵਿੱਚ ਚੱਲਿਆਂ ਇੱਕ ਤੇ ਖੁਸ਼ੀ ਮਿਲਦੀ ਹੈ, ਮਾਲਕ ਦੇ ਹੁਕਮ ਦੇ ਵਿੱਚ ਚੱਲਿਆਂ ਨਾਲੇ ਨਫਾ ਮਿਲਦਾ ਹੈ, ਲਾਭ ਮਿਲਦਾ ਹੈ, ਨਾਲੇ ਪਾਤਸ਼ਾਹ ਜੀ ਕਹਿੰਦੇ ਵਜੋਂ ਵੀ ਦੂਣਾ ਖਾਏ। ਵਜੋਂ ਵਜੂਦ, ਮੰਨ ਲਓ ਵੀ ਨੌਕਰ ਨੇ ਕਿਸੇ ਮਾਲਕ ਦੀ ਤਨਖਾਹ ਸੈਲਰੀ ਉਸ ਦੀ ਰੱਖੀ ਹੋਈ ਹੈ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਰੁਪਈਆ। ਕਹਿੰਦੇ ਮਾਲਕ ਖੁਸ਼ ਹੋ ਕੇ ਉਸ ਨੂੰ ਉਸ ਦਿਨ ਇੱਕ ਵੱਖਰਾ ਹੀ ਗਿਫਟ ਦੇ ਦਿੰਦਾ ਹੈ, ਝੋਲੀ ਦੇ ਵਿੱਚ ਵੱਖਰੀਆਂ ਹੀ ਦਾਤਾਂ ਪਾ ਦਿੰਦਾ ਹੈ। ਵਜੋਂ ਵੀ ਦੂਣਾ ਖਾਏ, ਮੁੱਲ ਤੋਂ ਵੀ ਵੱਧ ਕੇ ਉਸ ਦੀ ਝੋਲੀ ਦੇ ਵਿੱਚ ਖੁਸ਼ੀਆਂ ਦੇ ਦਿੰਦਾ ਹੈ। ਅੱਗੇ ਕਰਦੇ ਖਸਮੈ ਕਰੈ ਬਰਾਬਰੀ, ਖਸਮੈ ਕਰੈ ਬਰਾਬਰੀ, ਖਸਮ ਦੀ ਬਰਾਬਰੀ, ਮਾਲਕ ਦੀ ਬਰਾਬਰੀ, ਮਾਲਕ ਦੇ ਅੱਗੇ ਮਨ ਮਰਜ਼ੀ, ਖਸਮੈ ਕਰੈ ਬਰਾਬਰੀ, ਫਿਰ ਗੈਰਤ ਦੇ ਅੰਦਰ ਪਾਏ। ਗੈਰਤ ਦਾ ਅਰਥ ਹੁੰਦਾ ਹੈ ਜਿਹੜਾ ਮਿਲ ਵੀ ਰਿਹਾ ਹੁੰਦਾ ਹੈ ਨਾ, ਉਹ ਵੀ ਖੁੱਸ ਜਾਂਦਾ ਹੱਥੋਂ, ਬੇਇੱਜ਼ਤੀ ਸ਼ਰਮਿੰਦਗੀ ਪੱਲੇ ਪੈ ਜਾਂਦੀ ਹੈ। ਵਜੋ ਗਵਾਏ ਆਪਣਾ ਮੂੰਹੈ ਮੋਹ ਪਾਣਾ ਖਾਏ। ਉਹ ਮਨੁੱਖ ਹਮੇਸ਼ਾ ਦੇ ਲਈ, ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਖਸਮ ਦੀ ਬਰਾਬਰੀ ਕਰਦੇ ਨੇ, ਹੁਕਮ ਮੰਨਣ ਤੋਂ ਇਨਕਾਰ ਹੁੰਦਿਆਂ ਹੋਇਆਂ, ਕਹਿੰਦੇ ਜ਼ਿੰਦਗੀ ਜਿਉਂਦਿਆਂ ਜੀ ਸ਼ਰਮਿੰਦਗੀ ਹੈ, ਜਿਹੜਾ ਮਿਲ ਰਿਹਾ ਹੁੰਦਾ ਹੈ ਉਹ ਵੀ ਗਵਾ ਬੈਠਦੇ ਨੇ। ਭਲਿਓ ਇੱਕੋ ਇੱਕ ਕਾਰਜ ਕਰਨਾ ਚਾਹੀਦਾ ਹੈ, ਕਿਹੜਾ? ਜਿਹੜਾ ਸਤਿਗੁਰੂ ਜੀ ਕਹਿਣਾ ਕਰਦੇ, ਕਹਿੰਦੇ ਜਿਸ ਦਾ ਦਿੱਤਾ ਖਾਵਣਾ, ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਦਿੱਤਾ ਹੋਇਆ ਖਾਂਦੇ ਆ, ਜਿਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਦਿੱਤੇ ਹੋਏ ਦੇ ਸਦਕਾ ਜਿਉਂਦੇ ਆ, ਤਿਸ ਕਹੀਐ ਸ਼ਾਬਾਸ਼। ਸ਼ਾਬਾਸ਼ ਦਾ ਅਰਥ ਹੁੰਦਾ ਹੈ ਜੀ ਸਿਫਤ ਸਲਾਹਣਾ ਕਰਨੀ। ਸ਼ਾਬਾਸ਼ ਦਾ ਅਰਥ ਹੁੰਦਾ ਹੈ ਗੁਣ ਗਾਇਨ ਕਰਨੇ, ਨਾ ਕਿ ਉਸ ਦੇ ਸਿਰ ਦੇ ਬਰਾਬਰ ਖੜ ਕੇ ਉਸ ਦੇ ਨਾਲ ਬਰਾਬਰ ਜ਼ਬਾਨ ਲੜਾਉਣੀ।
ਨਹੀਂ ਨਹੀਂ, ਗੁਰੂ ਦੇ ਅੱਗੇ ਅਸੀਂ ਆਏ, ਗੁਰੂ ਨੂੰ ਕਦੇ ਵੀ ਹੁਕਮ ਨਹੀਂ। ਗੁਰੂ ਦੇ ਅੱਗੇ ਅਰਦਾਸ, ਗੁਰੂ ਦੇ ਅੱਗੇ ਬੇਨਤੀ, ਗੁਰੂ ਦੇ ਅੱਗੇ ਜੋਦੜੀ। ਬਹੁਤ ਵੇਰੀ ਅਸੀਂ ਇਹ ਗੱਲ ਕਰਦੇ ਹਾਂ, ਸੱਚੇ ਪਾਤਸ਼ਾਹ ਅਸੀਂ ਅਖੰਡ ਪਾਠ ਕਰਵਾਵਾਂਗੇ ਜੇਕਰ ਸਾਡੇ ਧੀ ਪੁੱਤ ਚੰਗੀ ਨੌਕਰੀ ਦੇ ਵਿੱਚ, ਤੇ ਜੇ ਅੱਛਾ ਨਹੀਂ ਲੱਗੇ ਫੇਰ ਮਤਲਬ ਕਿ ਸਾਡੀ ਮਰਜ਼ੀ ਚੱਲੇਗੀ ਗੁਰੂ ਪਾਤਸ਼ਾਹ ਜੀ ਦੇ ਅੱਗੇ ਤਾਂ ਅਸੀਂ ਕਰਵਾਵਾਂਗੇ। ਨਹੀਂ ਨਹੀਂ, ਗੁਰੂ ਪਿਆਰ ਵਾਲਿਓ, ਇਹ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਤੇਰੀਆਂ ਰਹਿਮਤਾਂ ਦੇ ਨਾਲ ਸਾਡੀ ਝੋਲੀ ਦੇ ਵਿੱਚ ਵਾਹਿਗੁਰੂ ਜੀਓ ਤੁਸੀਂ ਬਹੁਤ ਕੁਝ ਪਾਇਆ ਹੋਇਆ ਜਿਹੜਾ ਆਮ ਲੋਕਾਂ ਦੇ ਕੋਲੇ ਹੈ ਹੀ ਨਹੀਂ ਹੈ, ਜਿਹੜਾ ਹੋਰਨਾਂ ਦੇ ਕੋਲੇ ਹੈ ਨਹੀਂ। ਮੈਂ ਤੇਰਾ ਸਦਾ ਦੇ ਲਈ ਸ਼ੁਕਰਾਨਾ ਕਰਦਾ ਹਾਂ, ਮੈਂ ਸਦਾ ਦੇ ਲਈ ਤੇਰੇ ਅੱਗੇ ਸਿਰ ਝੁਕਾਉਣਾ ਹਾਂ। ਕਈਆਂ ਦੇ ਕੋਲੇ ਹੱਥ ਹੈਗੇ ਨੇ, ਪੈਰ ਨਹੀਂ ਨੇ, ਪਰ ਉਹ ਵੀ ਸ਼ੁਕਰਾਨਾ ਕਰਦੇ ਨੇ। ਕਈਆਂ ਕੋਲੇ ਅੱਖਾਂ ਨੇ, ਕੰਨ ਨੇ, ਪਰ ਜ਼ੁਬਾਨ ਨਹੀਂ ਹੈ ਬੋਲਣ ਦੇ ਲਈ, ਜ਼ੁਬਾਨ ਤੋਂ ਬੋਲ ਨਹੀਂ ਪਾਉਂਦੇ, ਉਹ ਵੀ ਸ਼ੁਕਰਾਨਾ ਕਰਦੇ ਨੇ। ਕੋਈ ਨਹੀਂ, ਦੇਖਣ ਦੇ ਲਈ ਅੱਖਾਂ ਤੇ ਹੈਗੀਆਂ ਨੇ, ਸੁਣਨ ਦੇ ਲਈ ਕੰਨ ਤੇ ਹੈਗੇ ਨੇ। ਸ਼ੁਕਰਾਨਾ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹੋ ਹੀ ਜ਼ਿਕਰ ਕਰਦੇ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਜਿਨ੍ਹਾਂ ਨੇ ਹੁਕਮ ਨੂੰ ਮੰਨਿਆ ਹੈ, ਜਿਹੜੇ ਹੁਕਮ ਦੇ ਸਦਕਾ ਜ਼ਿੰਦਗੀ ਜਿਉਂਦੇ ਨੇ, ਉਹ ਸਦਾ ਦੇ ਲਈ ਖੁਸ਼ੀਆਂ ਮਾਣਦੇ ਨੇ, ਤੇ ਜਿਹੜੇ ਹੁਕਮ ਦੇ ਅਗੇਂਸਟ ਜਾਂਦੇ ਨੇ, ਸਤਿਗੁਰੂ ਜੀ ਕਹਿਣਾ ਕਰਦੇ ਜ਼ਿੰਦਗੀ ਦੇ ਅੰਦਰ ਦੁੱਖ ਹੀ ਭੋਗਦੇ ਨੇ। ਛੋਟੀ ਜਿਹੀ ਐਗਜ਼ਾਮਪਲ ਦਿਆਂ ਮੈਂ, ਫਿਰ ਸਮਾਪਤੀ ਕਰਦੇ ਹਾਂ। ਇੱਕ ਨਿਯਮ ਹੈ ਹੁਕਮ ਵੀ ਜ਼ਿੰਦਗੀ ਜਿਉਂਦਿਆਂ ਜੀ ਜਿੱਥੇ ਕਿਤੇ ਵੀ ਸਾਨੂੰ ਕਿਤੇ ਵੀ ਕੋਈ ਰੂਲ ਬਣਿਆ ਹੋਇਆ ਉਸ ਨੂੰ ਅਸੀਂ ਫੋਲੋ ਕਰਦੇ ਹਾਂ, ਤੁਸੀਂ ਸੁਖੀ ਹੋ। ਮੰਨ ਲਓ ਵੀ ਰੋਡ ਦੇ ਉੱਤੇ ਅਸੀਂ ਜਾਂਦੇ ਹਾਂ, ਸਾਹਮਣੇ ਇੱਕ ਹੁਕਮ ਹੈਗਾ, ਆਰਡਰ ਹੈਗਾ ਆ ਸਿਗਨਲ ਦੇ ਉੱਤੇ ਵੀ ਰੈੱਡ ਸਿਗਨਲ ਹੈ, ਤੁਸੀਂ ਰੁਕ ਜਾਓ, ਸੌਖੀ ਜਿਹੀ ਲਫ਼ਜ਼ ਹੈਗੇ। ਜੇ ਉੱਥੇ ਤੁਸੀਂ ਅਣਗਹਿਲੀ ਕਰਦੇ ਹੋ, ਅਸੀਂ ਅਣਗਹਿਲੀ ਕਰਦੇ ਹਾਂ, ਸੁਭਾਵਿਕ ਗੱਲ ਹੈ ਕੋਈ ਐਕਸੀਡੈਂਟ ਹੋ ਗਿਆ ਤਾਂ ਦੁੱਖ ਵੀ ਸਾਨੂੰ ਮਿਲੇਗਾ ਹੀ। ਅਸੀਂ ਹੁਕਮ ਤੋਂ ਬਾਹਰ ਗਏ, ਅਸੀਂ ਹੁਕਮ ਨੂੰ ਮੰਨਿਆ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਜ਼ਿੰਦਗੀ ਦੇ ਵਿੱਚ ਦੁੱਖ ਵੀ ਫਿਰ ਭੋਗਦਾ ਹੀ ਹੈ ਇਨਸਾਨ। ਇਸ ਕਰਕੇ ਸੁਖੀ ਰਹਿਣਾ ਚਾਹੁੰਦੇ ਹੋ ਤੇ ਜਿਹੜੇ ਅਰਦਾਸ ਦੇ ਅਸੀਂ ਬੋਲ ਪੜ੍ਹਦੇ ਆ ਨਾ, ਸਭ ਸਿੱਖਨ ਕਉ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਵੇਂ ਨਹੀਂ ਕਿਹਾ ਹੋਇਆ, ਬਸ ਹੁਕਮ ਦਿੱਤਾ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ। ਸੁਖੀ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸਦਕਾ ਹੀ ਹਾਂ, ਜੀਵਨ ਸਦਾ ਦੇ ਲਈ ਖੁਸ਼ਹਾਲ ਹੈ। ਹੁਕਮ ਦੀ ਵਿਆਖਿਆ ਜੇਕਰ ਕੀਤੀ ਜਾਵੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਇਕੱਲੇ ਇੰਨੇ ਕੁ ਸਮੇਂ ਦੇ ਵਿੱਚ ਨਹੀਂ, ਤਕਰੀਬਨ ਘੰਟੇ ਦੋ ਘੰਟੇ ਦਾ ਕਿਤੇ ਨਹੀਂ ਜਾਂਦੇ। ਖੈਰ ਸਤਿਗੁਰੂ ਜੀ ਦੀ ਮੱਤ ਬੁੱਧ ਦੇ ਮੁਤਾਬਕ ਆਪ ਜੀ ਦੇ ਸਦਕਾ ਵਿਚਾਰਾਂ ਕੀਤੀਆਂ ਨੇ। ਵਿਚਾਰ ਸਾਹਿਬ ਜੀ ਦੇ ਸਮਝ ਕੇ ਹਿਰਦੇ ਵਿੱਚ ਵਸਾਉਣੇ, ਅਖੀਰ ਦੇ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।